ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਅਨਾਮਿਕਾ ਦੀ ਆ। ਉਹਨਾਂ ਦੀ ਵੀਜ਼ਾ ਫਾਈਲ ਅਪਲਾਈ ਕੀਤੀ ਹੋਈ ਸੀ ਔਰ ਵੀਜ਼ਾ ਬਹੁਤ ਜ਼ਿਆਦਾ ਲੇਟ ਹੋ ਰਿਹਾ ਸੀ, ਜਿਸ ਕਰਕੇ ਸਿਸਟਰ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਸਨ ਔਰ ਉਹਨਾਂ ਨੂੰ ਨੈਗੇਟਿਵ ਥਾਟਸ ਆ ਰਹੇ ਸਨ। ਸਿਸਟਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਪ੍ਰੇਅਰ ਤੋਂ ਬਾਅਦ ਉਹਨਾਂ ਦਾ ਵੀਜ਼ਾ ਮਿਲ ਗਿਆ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਸੁਨੀਲ ਦੀ ਆ। ਉਹ ਬਹੁਤ ਜ਼ਿਆਦਾ ਡਰਿੰਕ ਕਰਦੇ ਸਨ, ਜਿਸ ਕਾਰਨ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ ਸਨ। ਉਹਨਾਂ ਨੂੰ ਹਸਪੀਟਲ ਵਿੱਚ ਐਡਮਿਟ ਕੀਤਾ ਗਿਆ। ਉੱਥੇ ਉਹ ਦਵਾ ਵੀ ਨਹੀਂ ਖਾ ਰਹੇ ਸਨ ਅਤੇ ਫੈਮਿਲੀ ਨਾਲ ਲੜਾਈ ਕਰਦੇ ਸਨ, ਗਲਤ ਸ਼ਬਦ ਬੋਲਦੇ ਸਨ। ਉਹਨਾਂ ਦੀ ਮਦਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹ ਖਾਣਾ ਖਾਣ ਲੱਗੇ ਅਤੇ ਸਹੀ ਸ਼ਬਦ ਦਾ ਇਸਤੇਮਾਲ ਕਰਨ ਲੱਗੇ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਸੇਵਾ ਮਸੀਹ ਦੀ ਆ। ਉਹਨਾਂ ਦੇ ਫੇਸ ਦੇ ਉੱਤੇ ਧੱਫੜ ਪੈ ਗਏ ਸਨ ਅਤੇ ਉਹਨਾਂ ਦਾ ਫੇਸ ਬਹੁਤ ਜ਼ਿਆਦਾ ਸੁੱਜ ਗਿਆ ਸੀ। ਕਾਫੀ ਮੈਡੀਸਨ ਲਈ ਪਰ ਕੋਈ ਫਰਕ ਨਹੀਂ ਸੀ ਪੈ ਰਿਹਾ। ਬ੍ਰਦਰ ਨੇ ਵਿਸ਼ਵਾਸ ਨਾਲ ਉੱਠ ਕੇ ਸਵੇਰ ਦੀ ਪ੍ਰਾਰਥਨਾ ਨੂੰ ਸੁਣਿਆ ਅਤੇ ਦੱਸਦੇ ਹਨ ਕਿ ਪ੍ਰਾਰਥਨਾ ਸੁਣਦੇ ਹੀ ਉਹਨਾਂ ਦਾ ਫੇਸ ਬਿਲਕੁਲ ਠੀਕ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਅਰੁਣ ਸਿੱਧੂ ਦੀ ਆ। ਉਹ ਫੋਰਨ ਜਾਣਾ ਚਾਹੁੰਦੇ ਸਨ ਔਰ ਜਦ ਉਹਨਾਂ ਦਾ ਵੀਜ਼ਾ ਆਇਆ ਤਾਂ ਉਹਨਾਂ ਦੀ ਫਲਾਈਟ ਸੀ ਔਰ ਉਹਨਾਂ ਦੇ ਪਰਿਵਾਰ ਦੇ ਵੱਲੋਂ ਉਹਨਾਂ ਦੀ ਸੇਫ ਜਰਨੀ ਦੇ ਲਈ ਨਾਮ ਲਿਖਵਾਇਆ ਗਿਆ। ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਉਹ ਬਹੁਤ ਵਧੀਆ ਤਰੀਕੇ ਨਾਲ ਪਹੁੰਚੇ। ਉਹਨਾਂ ਦੇ ਰਸਤੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਪਰੇਸ਼ਾਨੀ ਨਹੀਂ ਆਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਬ੍ਰਦਰ ਮਨੋਹਰ ਦੀ ਆ। ਬ੍ਰਦਰ ਨੇ ਫਾਸਟਿੰਗ ਕੀਤੀ ਸੀ ਔਰ ਬ੍ਰਦਰ ਦੱਸਦੇ ਹਨ ਕਿ ਫਾਸਟਿੰਗ ਦੇ ਸਮੇਂ ਦੇ ਵਿੱਚ ਉਹਨਾਂ ਨੇ ਆਪਣੇ ਆਪ ਦੇ ਉੱਤੇ ਹੋਲੀ ਟੱਚ ਨੂੰ ਮਹਿਸੂਸ ਕੀਤਾ। ਬ੍ਰਦਰ ਦੱਸਦੇ ਹਨ ਕਿ ਉਹਨਾਂ ਨੂੰ ਇਸ ਤਰ੍ਹਾਂ ਫੀਲ ਹੋਇਆ ਕਿ ਪਵਿੱਤਰ ਆਤਮਾ ਨੇ ਉਹਨਾਂ ਨੂੰ ਛੋਇਆ ਔਰ ਜਦੋਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਛੋਇਆ, ਉਹਨਾਂ ਦਾ ਸਰੀਰ ਬਿਲਕੁਲ ਹਲਕਾ ਹੋ ਗਿਆ। ਉਹਨਾਂ ਦੇ ਬਾਡੀ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਅਤੇ ਆਨੰਦ ਸੀ। ਉਹ ਆਪਣੇ ਸਰੀਰ ਦੇ ਵਿੱਚ ਇੱਕ ਛੁਟਕਾਰੇ ਨੂੰ ਮਹਿਸੂਸ ਕਰ ਰਹੇ ਸੀ। ਇਸ ਆਨੰਦ ਦੀ, ਇਸ ਵੱਡੀ ਗਵਾਹੀ ਦੇ ਲਈ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਝ ਹਿੰਮਤ, ਤਾਕਤ ਔਰ ਬਲ ਦੇਣ ਵਾਲੇ ਸ਼ਬਦਾਂ ਨੂੰ ਜਾਣਾਂਗੇ, ਕਿਉਂਕਿ ਜਿੱਦਾਂ ਅਸੀਂ ਕੱਲ੍ਹ ਸਵੇਰ ਦੇ ਵਚਨ 'ਚੋਂ ਪੜ੍ਹਿਆ ਸੀ ਕਿ ਸਾਨੂੰ ਸ਼ਬਦ ਯਾਦ ਤਾਂ ਰਹਿ ਜਾਂਦੇ ਨੇ ਖੁਦਾ ਦੇ, ਪਰ ਸਾਨੂੰ ਇਸਤੇਮਾਲ ਨਹੀਂ ਕਰਨਾ ਆਉਂਦਾ। ਬਹੁਤ ਸਾਰੇ ਕਹਿੰਦੇ ਜਿਨ੍ਹਾਂ ਨੂੰ ਯਾਦ ਨਹੀਂ ਰਹਿੰਦਾ, ਜਿਨ੍ਹਾਂ ਨੂੰ ਯਾਦ ਰਹਿੰਦੇ ਉਹ ਇਸਤੇਮਾਲ ਨਹੀਂ ਕਰ ਪਾਉਂਦੇ, ਔਰ ਜਿਨ੍ਹਾਂ ਨੂੰ ਯਾਦ ਰਹਿੰਦੇ ਆ ਉਹ ਕਿਸ ਤਰ੍ਹਾਂ ਆਪਣੇ ਪਰਮੇਸ਼ਰ ਦੇ ਇਹਨਾਂ ਪਾਕ ਵਚਨਾਂ ਦਾ, ਇਸ ਪਵਿੱਤਰ ਹਥਿਆਰ ਦਾ ਸਹੀ ਇਸਤੇਮਾਲ ਕਰਨ। ਤਾਂ ਅਸੀਂ ਕੁਝ ਵਚਨਾਂ ਨੂੰ ਜਾਣਾਂਗੇ ਜਿਹਦਾ ਅਸੀਂ ਇਸਤੇਮਾਲ ਸਹੀ ਤਰੀਕੇ ਨਾਲ ਕਰਾਂਗੇ ਤਾਂ ਅਸੀਂ ਕਦੇ ਵੀ ਆਪਣੀ ਜ਼ਿੰਦਗੀ 'ਚ ਫੇਲੀਅਰ ਨੂੰ ਨਹੀਂ ਦੇਖਾਂਗੇ। ਕਦੇ ਵੀ ਇੱਕ ਮਸੀਹ ਵਿਸ਼ਵਾਸੀ ਇਹ ਨਹੀਂ ਕਹੇਗਾ ਕਿ ਮੈਨੂੰ ਟੈਨਸ਼ਨ ਆ, ਮੈਨੂੰ ਚਿੰਤਾ ਆ, ਮੇਰੇ ਮਨ ਤੇ ਬੋਝ ਆ, ਮੇਰੇ ਘਰ ਤੇ ਸ਼ੈਤਾਨ ਹਮਲੇ ਕਰਦਾ ਆ, ਸ਼ੈਤਾਨ ਮੇਰੇ ਮਨ 'ਚ ਨੈਗੇਟਿਵ ਥਾਟਸ ਪਾਉਂਦਾ ਆ। ਅਗਰ ਇਹ ਵਚਨ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰੀਏ, ਯਾਦ ਰੱਖੀਏ ਔਰ ਸ਼ੈਤਾਨ ਨੂੰ ਇਹਨਾਂ ਵਚਨਾਂ ਦੇ ਨਾਲ ਡਾਂਟੀਏ, ਤਾਂ ਸ਼ੈਤਾਨ ਦੀ ਕੀ ਮਜਾਲ ਕਿ ਉਹ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਆ ਜਾਵੇ। ਇਸ ਲਈ ਅੱਜ ਇਹ ਵਚਨਾਂ ਨੂੰ ਬੜੀ ਗਹਿਰਾਈ ਦੇ ਨਾਲ, ਬੜੇ ਧਿਆਨ ਦੇ ਨਾਲ ਸੁਣਨਾ, ਸਮਝਣਾ ਔਰ ਯਾਦ ਰੱਖਣਾ, ਤਾਂ ਕਿ ਇਹ ਪਵਿੱਤਰ ਵਚਨ ਇੱਕ ਹਥਿਆਰ ਦੇ ਰੂਪ ਵਿੱਚ ਜਦ ਅਸੀਂ ਸ਼ੈਤਾਨ ਦੇ ਖਿਲਾਫ ਇਸਤੇਮਾਲ ਕਰੀਏ ਤੇ ਸ਼ੈਤਾਨ ਨੂੰ ਭਾਜੜਾਂ ਪੈ ਜਾਣ। ਹਾਲੇਲੂਇਆ। ਤਾਂ ਸਭ ਤੋਂ ਪਹਿਲਾਂ ਅਸੀਂ ਪਾਕ ਵਚਨ ਦੇ ਵਿੱਚੋਂ ਪੜ੍ਹਾਂਗੇ ਰੋਮੀਆਂ 10 ਉਹਦੀ 11 ਨੰਬਰ ਆਇਤ ਨੂੰ। ਪਵਿੱਤਰ ਗ੍ਰੰਥ ਇਸ ਤਰ੍ਹਾਂ ਕਹਿੰਦਾ ਹੈ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਉਹ ਸ਼ਰਮਿੰਦਾ ਨਾ ਹੋਵੇਗਾ। ਹਾਲੇਲੂਇਆ। ਹੁਣ ਜੇ ਅਸੀਂ ਵਚਨ ਚੋਂ ਪੜ੍ਹਦੇ ਹਾਂ ਤਾਂ ਵਚਨ 'ਚ ਲਿਖਿਆ, ਪਵਿੱਤਰ ਗ੍ਰੰਥ ਇਸ ਤਰ੍ਹਾਂ ਕਹਿੰਦਾ ਆ ਕਿ ਜੋ ਕੋਈ ਉਸ ਤੇ ਵਿਸ਼ਵਾਸ ਕਰੇ ਉਹ ਸ਼ਰਮਿੰਦਾ ਨਹੀਂ ਹੋਵੇਗਾ। ਕੀ ਪਵਿੱਤਰ ਗ੍ਰੰਥ ਬੋਲਦਾ ਆ? ਕੀ ਪਵਿੱਤਰ ਗ੍ਰੰਥ ਜੋ ਸਾਡੇ ਘਰਾਂ ਵਿੱਚ ਪਾਕ ਬਾਈਬਲ ਪਈ ਆ, ਪਵਿੱਤਰ ਗ੍ਰੰਥ ਪਿਆ ਆ, ਕੀ ਉਹ ਬੋਲਿਆ ਔਰ ਉਹਨੇ ਕਿਹਾ ਕਿ ਮੇਰੇ ਤੇ ਵਿਸ਼ਵਾਸ ਕਰੋ ਤਾਂ ਜਿਹੜਾ ਵਿਸ਼ਵਾਸ ਕਰੋ ਸ਼ਰਮਿੰਦਾ ਨਾ ਹੋਏਗਾ? ਜਿੱਦਾਂ ਅਸੀਂ ਵਚਨ 'ਚ ਕੱਲ੍ਹ ਜਾਣਿਆ ਸੀਗਾ ਕਿ ਯਿਸੂ ਮਸੀਹ ਜੀਵਨ ਦੀ ਰੋਟੀ ਆ। ਔਰ ਜੀਵਨ ਦੀ ਰੋਟੀ ਕਿਵੇਂ ਆ ਉਹ? ਕਿਉਂਕਿ ਯਿਸੂ ਮਸੀਹ ਜੀਵਨ ਆ। ਯਿਸੂ ਮਸੀਹ ਆਦਿ ਵਿੱਚ ਸ਼ਬਦ ਸੀ ਔਰ ਫਿਰ ਵੀ ਬੀਤੇ ਸਮੇਂ ਵਿੱਚ, ਜੋ ਅੱਜ ਸਾਡਾ ਪਾਸਟ ਆ, ਉਸ ਸਮੇਂ ਦੇ ਵਿੱਚ ਉਹ ਦੇਹਧਾਰੀ ਹੋ ਕੇ ਆਏ ਸੰਸਾਰ 'ਚ ਔਰ ਉਸ ਤੋਂ ਬਾਅਦ ਫਿਰ ਤੋਂ ਇੱਕ ਸ਼ਬਦ ਬਣ ਕੇ ਸਾਡੀ ਜ਼ਿੰਦਗੀ ਬਚਾਉਣ ਲੱਗੇ। ਮਤਲਬ ਵਚਨ ਕੀ ਆ? ਮਸੀਹ ਯਿਸੂ ਹੀ ਆ। ਉਹ ਸ਼ਬਦ ਜਿਹਨੇ ਆਦਿ ਤੋਂ ਪਰਮੇਸ਼ਰ ਦੇ ਨਾਲ ਰਹਿ ਕੇ ਸੰਸਾਰ ਨੂੰ ਬਣਾਇਆ, ਉਹੀ ਸ਼ਬਦ ਵਚਨ ਆ। ਔਰ ਉਹੀ ਵਚਨ, ਹੁਣ ਅਗਰ ਯੀਸ਼ੂ ਮਸੀਹ ਵਚਨ ਆ ਤਾਂ ਇਹਦਾ ਮਤਲਬ ਵਚਨ ਜ਼ਿੰਦਾ ਆ, ਇਹਦਾ ਮਤਲਬ ਵਚਨ ਗੱਲਬਾਤ ਕਰਦਾ ਆ, ਪਵਿੱਤਰ ਗ੍ਰੰਥ ਗੱਲਬਾਤ ਕਰਦਾ ਆ। ਕਿੱਦਾਂ ਗੱਲਬਾਤ ਕਰਦਾ? ਕਿਉਂਕਿ ਵਚਨ ਯੀਸ਼ੂ ਆ, ਆਦਿ ਵਿੱਚ ਯੀਸ਼ੂ ਸ਼ਬਦ ਸੀ।
ਔਰ ਮਿੱਡ ਵਿੱਚ ਯੀਸ਼ੂ ਇੱਕ ਆਤਮਾ, ਇੱਕ ਸਰੀਰ ਬਣ ਕੇ ਸੰਸਾਰ 'ਚ ਆਇਆ। ਹੁਣ ਖੁਦਾਵੰਦ ਯੀਸ਼ੂ ਫਿਰ ਤੋਂ ਇੱਕ ਆਤਮਾ ਤੇ ਸ਼ਬਦ ਆ ਔਰ ਜਿਉਂਦਾ ਸ਼ਬਦ ਆ, ਜਿਹੜਾ ਮੁਰਦਿਆਂ ਚੋਂ ਜੀ ਉੱਠਿਆ ਔਰ ਉਹ ਜੀਵਿਤ ਆ, ਔਰ ਜਿਹੜਾ ਜੀਵਿਤ ਆ ਉਹ ਬੋਲੇਗਾ। ਹੋਣਗੇ ਬਹੁਤਿਆਂ ਦੇ ਗ੍ਰੰਥ ਜਿਹੜੇ ਮੁਰਦੇ ਹੋਣਗੇ, ਮੁਰਦਿਆਂ ਵੱਲੋਂ ਲਿਖੇ ਗਏ ਹੋਣਗੇ ਜਾਂ ਮੁਰਦਿਆਂ ਦੀ ਯਾਦ 'ਚ ਲਿਖੇ ਗਏ ਹੋਣਗੇ। ਸਾਡਾ ਵਚਨ ਨਾ ਕਿਸੇ ਮੁਰਦੇ ਦੀ ਯਾਦ 'ਚ ਲਿਖਿਆ ਗਿਆ, ਨਾ ਕਿਸੇ ਮੁਰਦੇ ਵੱਲੋਂ ਲਿਖਿਆ ਗਿਆ, ਪਰ ਜਿਉਂਦੇ ਪਰਮੇਸ਼ਰ ਦੇ ਮੂੰਹ 'ਚੋਂ ਜਿਉਂਦੇ ਸ਼ਬਦ ਨਿਕਲੇ ਅਤੇ ਜਿਉਂਦੇ ਦੁਆਰਾ ਲਿਖੇ ਗਏ ਅਤੇ ਅੱਜ ਵੀ ਇਹ ਸ਼ਬਦ ਜੀਵਿਤ ਨੇ। ਹਾਲੇਲੂਇਆ। ਔਰ ਬਿਲਕੁਲ ਅੱਜ ਦੇ ਇਹ ਵਚਨ ਬੋਲਦੇ ਆ। ਔਰ ਵਚਨ ਕੀ ਕਹਿ ਰਿਹਾ ਕਿ ਜੇ ਤੂੰ ਮੇਰੇ ਤੇ ਵਿਸ਼ਵਾਸ ਰੱਖੇਗਾ ਤਾਂ ਤੂੰ ਸ਼ਰਮਿੰਦਾ ਨਹੀਂ ਹੋਏਗਾ। ਜੇ ਤੂੰ ਮੇਰੇ ਤੇ ਵਿਸ਼ਵਾਸ ਰੱਖੇਗਾ ਔਰ ਜੋ ਕੋਈ ਵੀ ਉਹਦੇ ਤੇ ਵਿਸ਼ਵਾਸ ਰੱਖੇਗਾ। ਵਚਨ 'ਚ ਇਹ ਨਹੀਂ ਲਿਖਿਆ ਇੱਕ ਜਣਾ, ਵਚਨ 'ਚ ਇਹ ਨਹੀਂ ਲਿਖਿਆ 1000 ਜਣੇ, ਵਚਨ 'ਚ ਇਹ ਨਹੀਂ ਲਿਖਿਆ ਲੱਖ, ਪਰ ਕਹਿੰਦਾ ਜੋ ਕੋਈ ਵੀ ਸੰਸਾਰ 'ਚ ਆਇਆ, ਹਰ ਇੱਕ ਜਨ, ਹਰ ਇੱਕ ਭੈਣ, ਹਰ ਇੱਕ ਭਰਾ, ਹਰ ਬਜ਼ੁਰਗ, ਹਰ ਇੱਕ ਬੱਚਾ, ਜੋ ਵੀ ਪਾਕ ਪਵਿੱਤਰ ਵਚਨ ਤੇ ਵਿਸ਼ਵਾਸ ਰੱਖੇਗਾ ਉਹ ਸ਼ਰਮਿੰਦਾ ਨਹੀਂ ਹੋਵੇਗਾ। ਹੁਣ ਅਸੀਂ ਵਿਸ਼ਵਾਸ ਕਿੱਦਾਂ ਰੱਖਣਾ ਹੈ, ਕਿਸ ਤਰ੍ਹਾਂ ਅਸੀਂ ਵਚਨ ਤੇ ਵਿਸ਼ਵਾਸ ਕਰੀਏ? ਅਸੀਂ ਇਹ ਤਾਂ ਕਹਿ ਦਿੰਦੇ ਹੁਣ ਚਲੋ ਅੱਜ ਦੀ ਗੱਲ ਨੂੰ ਸੁਣ ਕੇ ਸਾਡੇ ਮਨ 'ਚ ਖਿਆਲ ਆਇਆ ਕਿ ਅਗਰ ਸ਼ਬਦ ਆਦਿ 'ਚ ਯੀਸ਼ੂ ਸੀ, ਹੁਣ ਵੀ ਸ਼ਬਦ ਯੀਸ਼ੂ ਆ, ਅਰੇ ਜੋ ਪਵਿੱਤਰ ਵਚਨ ਹੈ ਯੀਸ਼ੂ ਨੇ, ਯੀਸ਼ੂ ਮੁਰਦਿਆਂ 'ਚੋਂ ਜੀ ਉੱਠਿਆ ਤੇ ਵਚਨ ਜ਼ਿੰਦਾ ਆ। ਇਸ ਗੱਲ ਦਾ ਅਸੀਂ ਵਿਸ਼ਵਾਸ ਕਰ ਲਿਆ ਕਿ ਸਿਰਫ ਇੰਨੇ ਵਿਸ਼ਵਾਸ ਨਾਲ ਅਸੀਂ ਹਿੰਮਤ ਨੂੰ ਪਾ ਲਾਂਗੇ। ਪਰ ਕਿੱਦਾਂ, ਕਿਹੜਾ ਵਿਸ਼ਵਾਸ ਹੋਵੇ ਸਾਡੇ ਅੰਦਰ, ਕਿਸ ਤਰ੍ਹਾਂ ਵਿਸ਼ਵਾਸ ਹੋਵੇ ਸਾਡੇ ਅੰਦਰ, ਉਹ ਜਾਣਨ ਦੇ ਲਈ ਨੈਕਸਟ ਵਚਨ 'ਚੋਂ ਅਸੀਂ ਪੜ੍ਹਾਂਗੇ। ਯਰਮੀਆ 29 ਉਹਦੀ 14 ਨੰਬਰ ਆਇਤ ਨੂੰ, ਮੈਂ ਤੁਹਾਨੂੰ ਲੱਭਾਂਗਾ, ਯਹੋਵਾ ਦਾ ਵਾਕ ਹੈ, ਮੈਂ ਤੁਹਾਡੀ ਗੁਲਾਮੀ ਨੂੰ ਮੁਕਾ ਦਿਆਂਗਾ ਅਤੇ ਮੈਂ ਤੁਹਾਨੂੰ ਸਾਰੀਆਂ ਕੌਮਾਂ ਵਿੱਚੋਂ ਅਤੇ ਸਾਰਿਆਂ ਥਾਵਾਂ ਵਿੱਚੋਂ ਜਿੱਥੇ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਿਆਂ ਕਰਾਂਗਾ। ਯਹੋਵਾ ਦਾ ਵਾਕ ਹੈ, ਮੈਂ ਤੁਹਾਨੂੰ ਇਸ ਥਾਂ ਨੂੰ ਮੋੜ ਲਿਆਵਾਂਗਾ ਜਿੱਥੋਂ ਮੈਂ ਤੁਹਾਨੂੰ ਗੁਲਾਮ ਕਰਵਾਇਆ ਸੀ। ਹਾਲੇਲੂਇਆ। ਖੁਦਾ ਦਾ ਵਚਨ ਸਾਨੂੰ ਕੀ ਕਹਿੰਦਾ? ਦੇਖੋ, ਇਸ ਵਚਨ 'ਚ ਸਾਨੂੰ ਆਖਰੀ ਲਾਈਨ 'ਚ ਕੀ ਪਤਾ ਲੱਗਿਆ? ਮੈਂ ਤੁਹਾਨੂੰ ਗੁਲਾਮ ਕਰਵਾਇਆ ਸੀ। ਬਹੁਤ ਸਾਰੇ ਲੋਕ ਆ ਜੋ ਇਹ ਸੋਚਦੇ ਹੋਣਗੇ ਕਿ ਉਸ ਵੇਲੇ ਸ਼ੈਤਾਨ ਦਾ ਕਿੰਨਾ ਜ਼ੋਰ ਸੀ ਜਿਹਨੇ ਇੰਨੀ ਵੱਡੀ ਇਜ਼ਰਾਈਲ ਕੌਮ ਨੂੰ, ਪਰਮੇਸ਼ਰ ਦੀ ਕੌਮ ਨੂੰ ਗੁਲਾਮ ਕਰਾ ਦਿੱਤਾ, ਗੁਲਾਮੀ 'ਚ ਲੈ ਲਿਆ, ਉਹਨਾਂ ਦੇ ਉੱਤੇ ਰਾਜ ਕੀਤਾ। ਪਰ ਵਚਨ 'ਚ ਲਿਖਿਆ ਖੁਦਾ ਆਪਣੇ ਚਾਹੁਣ ਵਾਲਿਆਂ ਨੂੰ ਇੰਨਾ ਜ਼ਿਆਦਾ ਪ੍ਰੇਮ ਕਰਦਾ ਹੈ ਨਾ ਕਿ ਪਰਮੇਸ਼ਰ ਕਦੇ ਵੀ ਕਿਸੇ ਨੂੰ ਕਿਸੇ ਦੇ ਹੱਥ 'ਚ ਨਹੀਂ ਦਿੰਦਾ। ਖੁਦਾ ਆਪਣੀ ਕੌਮ ਨੂੰ, ਆਪਣੇ ਲੋਕਾਂ ਨੂੰ ਆਪਣੇ ਹੱਥ 'ਚ ਰੱਖਦਾ ਆ, ਆਪਣੇ ਵੱਸ 'ਚ ਰੱਖਦਾ ਆ, ਆਪਣੇ ਕੰਟਰੋਲ 'ਚ ਰੱਖਦਾ ਆ। ਖੁਦਾ ਜਿਹਨੂੰ ਆਬਾਦ ਕਰਨਾ ਚਾਹੁੰਦਾ ਉਹਨੂੰ ਬਹੁਤ ਜ਼ਿਆਦਾ ਆਬਾਦ ਕਰਦਾ, ਔਰ ਜਿਹਨੂੰ ਬਰਬਾਦ ਕਰਨਾ ਚਾਹੁੰਦਾ ਉਹਨੂੰ ਬਰਬਾਦ ਵੀ ਕਰਦਾ ਆ। ਇਜ਼ਰਾਈਲ ਕੌਮ ਦੇ ਪਾਪ ਵੱਧ ਗਏ ਸੀ, ਉਹਨੇ ਖੁਦਾ ਨੂੰ ਤੁੱਛ ਸਮਝਣਾ ਸ਼ੁਰੂ ਕਰਤਾ ਸੀ, ਖੁਦਾ ਦੇ ਰਾਜ ਤੋਂ ਉਹ ਟੁੱਟ ਗਏ ਸੀ, ਦੂਰ ਹੋ ਗਏ ਸੀ, ਪਰਮੇਸ਼ਰ ਦੇ ਭਵਨ ਤੋਂ, ਪਰਮੇਸ਼ਰ ਦੇ ਇਸ ਪਵਿੱਤਰ ਹੈਕਲ ਨੂੰ ਭ੍ਰਿਸ਼ਟ ਕਰਨਾ ਸ਼ੁਰੂ ਕਰ ਦਿੱਤਾ ਸੀ।
ਤਾਂ ਉਸ ਵੇਲੇ ਖੁਦਾ ਦਾ ਕ੍ਰੋਧ ਉਹਨਾਂ ਤੇ ਆਇਆ ਸੀ ਅਤੇ ਖੁਦਾ ਨੇ ਖੁਦ ਉਹਨਾਂ ਨੂੰ ਗੁਲਾਮੀ 'ਚ ਪਾਇਆ ਸੀ, ਕਿਉਂਕਿ ਜਿਹੜੇ ਲੋਕ ਪਰਮੇਸ਼ਰ ਦੇ ਆ, ਕਿਸੇ ਦੀ ਇੰਨੀ ਹਿੰਮਤ ਨਹੀਂ ਆ ਕਿ ਕੋਈ ਉਹਨਾਂ ਦਾ ਨਾਸ਼ ਕਰ ਸਕੇ, ਉਹਨਾਂ ਨੂੰ ਤੁੱਛ ਕਰਾ ਸਕੇ, ਉਹਨਾਂ ਨੂੰ ਗੁਲਾਮੀ 'ਚ ਪਾ ਸਕੇ। ਪਰ ਵਚਨ 'ਚ ਲਿਖਿਆ, ਪਰਮੇਸ਼ਰ ਪ੍ਰਭੂ ਯਹੋਵਾ ਨੇ ਹੀ ਉਹਨਾਂ ਨੂੰ ਗੁਲਾਮ ਕਰਵਾਇਆ ਸੀ, ਕਿਉਂਕਿ ਉਹਨਾਂ ਦੀਆਂ ਸੋਚਾਂ, ਉਹਨਾਂ ਦੇ ਵਿਚਾਰ, ਉਹਨਾਂ ਦੇ ਮਨ ਖੁਦਾ ਵੱਲੋਂ ਦੂਰ ਹੋ ਗਏ ਸੀ ਔਰ ਉਹ ਭ੍ਰਿਸ਼ਟ ਹੋ ਗਏ ਸੀ ਅਤੇ ਬੁਰੀ ਚਾਲ ਚੱਲਦੇ ਸੀ। ਔਰ ਖੁਦਾ ਦਾ ਪਾਕ ਵਚਨ ਸਾਨੂੰ ਦੱਸਦਾ, ਵਚਨ 'ਚ ਲਿਖਿਆ, ਜਦੋਂ ਉਹ ਐਸੇ ਹੋ ਗਏ ਤਾਂ ਖੁਦਾ ਨੇ ਉਹਨੂੰ ਗੁਲਾਮੀ ਵਿੱਚ ਪਾਇਆ। ਪਰ ਵਚਨ 'ਚ ਲਿਖਿਆ, ਯਹੋਵਾ ਦਾ ਵਾਕ ਹੈ ਕਿ ਮੈਂ ਤੁਹਾਨੂੰ ਇਸ ਥਾਂ ਤੋਂ ਮੋੜ ਲਿਆਵਾਂਗਾ। ਹਾਲੇਲੂਇਆ। ਖੁਦਾ ਸਦਾ ਸਾਨੂੰ ਗੁਲਾਮੀ 'ਚ ਨਹੀਂ ਰਹਿਣ ਦੇਵੇਗਾ। ਸਦਾ ਹੀ ਸਾਡੇ ਉੱਤੇ ਪਰਮੇਸ਼ਰ ਦਾ ਕ੍ਰੋਧ ਨਹੀਂ ਰਹੇਗਾ। ਕ੍ਰੋਧ ਉਹਦੇ ਤੇ ਰਹੇਗਾ ਜਿਹੜਾ ਵਾਰ-ਵਾਰ ਪਰਮੇਸ਼ਰ ਦੇ ਖਿਲਾਫ ਹੋਏਗਾ। ਪਰ ਅਸੀਂ ਇਸ ਵਚਨ ਤੋਂ ਹਿੰਮਤ ਪਾਉਣੀ ਆ ਕਿ ਖੁਦਾ ਸਾਨੂੰ ਫਿਰ ਵੀ ਮੋੜ ਲਿਆਵੇਗਾ। ਭਾਵੇਂ ਅਸੀਂ ਕਿੰਨੇ ਵੀ ਗੁਨਾਹ ਕੀਤੇ ਸੀ, ਭਾਵੇਂ ਅੱਜ ਖੁਦਾ ਦਾ ਕ੍ਰੋਧ ਹੀ ਸਾਡੇ ਤੇ ਕਿਉਂ ਨਹੀਂ ਹੈਗਾ, ਪਰ ਜਦ ਅਸੀਂ ਸੱਚਾ ਪਸ਼ਚਾਤਾਪ ਕਰਾਂਗੇ, ਅਸੀਂ ਖੁਦਾ ਦੇ ਰਾਹ 'ਚ ਪਛਤਾਵਾਂਗੇ ਔਰ ਪਰਮੇਸ਼ਰ ਦੇ ਭਵਨ ਦੇ ਵਿੱਚ ਮੁੜ ਜਾਵਾਂਗੇ, ਸੱਚੀ ਤੌਬਾ ਕਰਕੇ ਪਰਮੇਸ਼ਰ ਦੇ ਰਾਜ ਵਿੱਚ ਵੜਾਂਗੇ, ਤਾਂ ਖੁਦਾ ਸਾਨੂੰ ਮੋੜ ਲਿਆਵੇਗਾ। ਹਾਲੇਲੂਇਆ। ਵਚਨ 'ਚ ਲਿਖਿਆ, ਮੈਂ ਤੁਹਾਨੂੰ ਲੱਭਾਂਗਾ। ਵਚਨ 'ਚ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਖੁਦਾ ਨੇ ਕਿਹਾ ਵੀ ਇਜ਼ਰਾਈਲੀਆਂ ਨੇ ਮੈਨੂੰ ਪੁਕਾਰਿਆ ਸੀ ਤੇ ਮੈਂ ਫਿਰ ਉਹਨਾਂ ਨੂੰ ਬਚਾਇਆ। ਪਰ ਵਚਨ 'ਚ ਲਿਖਿਆ, ਮੈਂ ਆਪਣੀਆਂ ਸੋਚਾਂ ਨੂੰ ਜਾਣਦਾ ਹਾਂ ਜਿਹੜੀਆਂ ਤੁਹਾਡੇ ਵੱਲ ਭਲਾਈ ਦੀਆਂ ਹਨ, ਔਰ ਮੈਂ ਤੁਹਾਡਾ ਭਲਾ ਕਰਨਾ ਚਾਹੁੰਦਾ ਹਾਂ। ਇੱਥੇ ਵੀ ਵਚਨ 'ਚ ਲਿਖਿਆ, ਮੈਂ ਤੁਹਾਨੂੰ ਲੱਭਾਂਗਾ, ਯਹੋਵਾ ਦਾ ਵਾਕ ਹੈ। ਜਦੋਂ ਸਾਡਾ ਕਿਤੇ ਵਿਸ਼ਵਾਸ ਡੋਲਦਾ ਹੋਵੇ, ਅਸੀਂ ਇਹ ਸੋਚੀਏ ਵੀ ਅਸੀਂ ਪਰਮੇਸ਼ਰ ਤੁਹਾਡੇ ਤੋਂ ਬੜੇ ਦੂਰ ਹੋ ਗਏ ਹਾਂ, ਪਰ ਉੱਥੇ ਵਚਨ ਸਾਨੂੰ ਦੱਸਦਾ, ਪ੍ਰਭੂ ਨੇ ਕਿਹਾ, ਮੈਂ ਤੁਹਾਨੂੰ ਲੱਭਾਂਗਾ। ਤੁਸੀਂ ਮੇਰੇ ਤੋਂ ਦੂਰ ਹੋ ਗਏ ਹੋਵੋਗੇ, ਤੁਸੀਂ ਮੇਰੇ ਰਾਹ ਤੋਂ ਅਲੱਗ ਹੋ ਗਏ ਹੋਵੋਗੇ, ਐਸਾ ਹੋ ਗਿਆ ਹੋਏਗਾ ਕਿ ਤੁਸੀਂ ਮੈਨੂੰ ਛੱਡ ਕੇ ਕਿੱਧਰ ਇੱਧਰ ਉੱਧਰ ਭਟਕ ਗਏ ਹੋਵੋਗੇ, ਪਰ ਮੈਂ ਤੁਹਾਨੂੰ ਲੱਭ ਲਵਾਂਗਾ। ਯਹੋਵਾ ਦਾ ਇਹ ਵਾਕ ਆ, ਮੈਂ ਤੁਹਾਡੀ ਸਾਰੀ ਗੁਲਾਮੀ ਨੂੰ ਮੁਕਾ ਦੇਵਾਂਗਾ। ਔਰ ਕਹਿੰਦਾ, ਮੈਂ ਤੁਹਾਨੂੰ ਸਾਰੀਆਂ ਕੌਮਾਂ ਵਿੱਚੋਂ ਅਤੇ ਸਾਰਿਆਂ ਥਾਵਾਂ ਵਿੱਚੋਂ ਜਿੱਥੇ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਿਆਂ ਕਰਾਂਗਾ। ਹਾਲੇਲੂਇਆ। ਖੁਦਾ ਦਾ ਵਚਨ ਆ, ਯਹੋਵਾ ਪਰਮੇਸ਼ਰ ਸਾਡੇ ਨਾਲ ਉੱਤਮ ਵਾਅਦੇ ਕਰਦਾ ਔਰ ਉਹ ਕਹਿੰਦਾ, ਮੈਂ ਤੁਹਾਨੂੰ ਜਿੱਥੇ ਹੱਕ ਦਿੱਤਾ ਆ ਉੱਥੋਂ ਮੈਂ ਤੁਹਾਨੂੰ ਇਕੱਠਿਆਂ ਕਰਾਂਗਾ, ਮੈਂ ਤੁਹਾਨੂੰ ਬਚਾਵਾਂਗਾ, ਮੈਂ ਤੁਹਾਨੂੰ ਮੋੜ ਲਿਆਵਾਂਗਾ, ਤੁਹਾਡੀ ਗੁਲਾਮੀ ਚੋਂ ਤੁਹਾਨੂੰ ਕੱਢ ਲਿਆਵਾਂਗਾ। ਤਾਂ ਜਦੋਂ ਕਦੇ ਸ਼ੈਤਾਨ ਸਾਡੇ ਮਨ 'ਚ ਇਹ ਖਿਆਲ ਪਾਉਂਦਾ ਆ ਕਿ ਤੁਹਾਡੇ ਪਰਮੇਸ਼ਰ ਨੇ ਤੁਹਾਨੂੰ ਛੱਡ ਦਿੱਤਾ ਆ, ਤੁਹਾਡੇ ਪਰਮੇਸ਼ਰ ਨੇ ਤੁਹਾਨੂੰ ਤਿਆਗ ਦਿੱਤਾ ਆ, ਤੁਹਾਡਾ ਪਰਮੇਸ਼ਰ ਤੁਹਾਨੂੰ ਪਿਆਰ ਨਹੀਂ ਕਰਦਾ, ਖੁਦਾ ਨੇ ਤੁਹਾਨੂੰ ਅੱਜ ਹੀ ਆਪਣੇ ਰਾਜ ਚੋਂ ਕੱਢ ਦਿੱਤਾ, ਤੁਸੀਂ ਪਰਮੇਸ਼ਰ ਦੇ ਰਾਜ 'ਚ ਵੜ ਹੀ ਨਹੀਂ ਸਕਦੇ, ਉੱਥੇ ਅਸੀਂ ਆਪਣੇ ਪਰਮੇਸ਼ਰ ਦੇ ਪਾਕ ਵਚਨ ਦੇ ਦੁਆਰਾ ਉਹਦਾ ਸਾਹਮਣਾ ਕਰਨਾ ਕਿ ਹੇ ਸ਼ੈਤਾਨ, ਅਸੀਂ ਜਾਣਦੇ ਹਾਂ। ਖੁਦਾ ਕਹਿੰਦਾ, ਜੋ ਕੋਈ ਮੇਰੇ ਵਚਨ ਤੇ ਵਿਸ਼ਵਾਸ ਕਰੇ ਉਹ ਸ਼ਰਮਿੰਦਾ ਨਹੀਂ ਹੋਵੇਗਾ।
ਅਗਰ ਉਹ ਗਵਾਚ ਵੀ ਜਾਵੇ ਤਾਂ ਮੈਂ ਉਹਨੂੰ ਲੱਭ ਲਵਾਂਗਾ, ਮੈਂ ਉਹਦੀ ਸਾਰੀ ਗੁਲਾਮੀ ਨੂੰ ਮੁਕਾ ਦੇਵਾਂਗਾ। ਮੇਰਾ ਪਰਮੇਸ਼ਰ ਮੇਰੇ ਨਾਲ ਆ, ਉਹ ਮੈਨੂੰ ਖੁੱਲ੍ਹੀਆਂ ਥਾਵਾਂ ਤੇ ਰੱਖਦਾ ਆ। ਉਹ ਮੈਨੂੰ ਕਹਿੰਦਾ, ਤੁਹਾਨੂੰ ਮੈਂ ਸਾਰੀਆਂ ਖੁੱਲ੍ਹੀਆਂ ਅਤੇ ਉੱਤਮ ਥਾਵਾਂ ਤੇ ਹੱਕ ਦੇਵਾਂਗਾ, ਮੈਂ ਤੁਹਾਨੂੰ ਇਕੱਠਿਆਂ ਕਰਾਂਗਾ, ਮੈਂ ਤੁਹਾਨੂੰ ਬਚਾਵਾਂਗਾ, ਮੈਂ ਤੁਹਾਨੂੰ ਲੱਭਾਂਗਾ। ਤੁਹਾਨੂੰ ਲੱਭਣ ਦੀ ਲੋੜ ਨਹੀਂ ਆ, ਪਰ ਮੈਂ ਤੁਹਾਨੂੰ ਲੱਭ ਲਵਾਂਗਾ। ਇਹ ਯਹੋਵਾ ਦਾ ਵਾਕ ਆ ਕਿ ਮੈਂ ਤੁਹਾਡੀ ਸਾਰੀ ਗੁਲਾਮੀ ਨੂੰ ਮੁਕਾ ਕੇ ਤੁਹਾਨੂੰ ਆਜ਼ਾਦ ਕਰਾਂਗਾ, ਪਵਿੱਤਰ ਕਰਾਂਗਾ, ਸ਼ੁੱਧ ਕਰਾਂਗਾ, ਫ੍ਰੀ ਕਰਾਂਗਾ। ਹਾਲੇਲੂਇਆ। ਤਾਂ ਸੱਚਮੁੱਚ ਖੁਦਾ ਦੀ ਯੋਜਨਾ ਸਾਡੇ ਲਈ ਉੱਤਮ ਆ, ਮਹਾਨ ਆ, ਬਹੁਤ ਵੱਡੀ ਆ ਔਰ ਐਸੀ ਵੱਡੀ ਆ ਕਿ ਅਸੀਂ ਉਸ ਖੁਦਾ ਦੀ ਦਇਆ ਦੇ ਵਿੱਚ ਐਸੇ ਮਹਿਫੂਜ਼ ਹੋ ਜਾਵਾਂਗੇ ਕਿ ਸਾਨੂੰ ਇੱਧਰ ਉੱਧਰ ਦੀ ਹਵਾ, ਇੱਧਰ ਉੱਧਰ ਦੀ ਰੋਸ਼ਨੀ ਨਹੀਂ ਲੱਗੇਗੀ, ਪਰ ਅਸੀਂ ਖੁਦਾ ਦੀ ਜ਼ਿੰਦਗੀ 'ਚ ਆਨੰਦਿਤ ਹੋਵਾਂਗੇ। ਔਰ ਸੱਚਮੁੱਚ ਸਾਡਾ ਖੁਦਾ ਸਾਡੇ ਵੱਲ ਹੈ। ਇਸ ਲਈ ਅਸੀਂ ਦੁਸ਼ਟ ਨੂੰ ਕਹਿਣਾ ਕਿ ਤੂੰ ਚਲਾ ਜਾ, ਕਿਉਂਕਿ ਤੇਰੀ ਸਾਡੇ ਕੋਲ ਜਗ੍ਹਾ ਨਹੀਂ ਆ। ਸਾਡੇ ਸਰੀਰ, ਰੂਹ, ਜਿਸਮ, ਜਾਨ ਦੇ ਉੱਤੇ ਸਾਡੇ ਖੁਦਾਵੰਦ ਪਿਆਰੇ ਪਰਮੇਸ਼ਰ ਦਾ ਕਬਜ਼ਾ, ਵਾਸ, ਕੰਟਰੋਲ ਆ ਔਰ ਉਹ ਸਾਡੇ ਨਾਲ ਆ। ਹਾਲੇਲੂਇਆ। ਨੈਕਸਟ ਵਚਨ 'ਚੋਂ ਪੜਾਂਗੇ ਰੋਮੀਆਂ 8 ਉਹਦੀ 28 ਨੰਬਰ ਆਇਤ। ਅਸੀਂ ਜਾਣਦੇ ਹਾਂ ਕਿ ਜਿਹੜੇ ਪਰਮੇਸ਼ਰ ਦੇ ਨਾਲ ਪਿਆਰ ਰੱਖਦੇ ਹਨ, ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਹੀ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਬੁਲਾਏ ਹੋਏ ਹਨ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ, ਕਹਿੰਦਾ ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ। ਕਿਹਨਾਂ ਦਾ? ਜਿਹੜੇ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਬੁਲਾਏ ਹੋਏ ਹਨ। ਹਾਲੇਲੂਇਆ। ਸੱਚਮੁੱਚ ਅਸੀਂ ਸਭ ਹੀ ਖੁਦਾ ਦੀ ਇੱਛਾ ਦੇ ਅਨੁਸਾਰ ਬੁਲਾਏ ਹੋਏ ਹਾਂ। ਅਸੀਂ ਪਵਿੱਤਰ ਭਵਨ ਦੇ ਵਿੱਚ ਰੱਖੇ ਜਾਣ ਦੇ ਯੋਗ ਹਾਂ। ਸਾਡਾ ਫਲ ਖੁਦਾ ਦੀ ਹਜ਼ੂਰੀ 'ਚ ਬਹੁਤ ਵੱਡਾ ਤੇ ਉੱਤਮ ਆ। ਅਸੀਂ ਇਕੱਲੇ ਨਹੀਂ ਛੱਡੇ ਜਾਵਾਂਗੇ, ਅਸੀਂ ਤਿਆਗੇ ਨਹੀਂ ਜਾਵਾਂਗੇ। ਸਾਡਾ ਫਲ ਪਰਮੇਸ਼ਰ ਪ੍ਰਭੂ ਯਹੋਵਾ ਵੱਲੋਂ ਆ। ਸਾਨੂੰ ਕੋਈ ਲਤਾੜ ਨਹੀਂ ਸਕਦਾ, ਛੱਡ ਨਹੀਂ ਸਕਦਾ, ਤਿਆਗ ਨਹੀਂ ਸਕਦਾ। ਅਸੀਂ ਪਰਮੇਸ਼ਰ ਵਿੱਚ ਫਲਵੰਤ ਹਾਂ, ਫਤਿਹਮੰਦ ਹਾਂ, ਆਸ਼ੀਸ਼ਿਤ ਹਾਂ, ਬਲੈਸਡ ਹਾਂ। ਔਰ ਸੱਚਮੁੱਚ ਵਚਨ 'ਚ ਲਿਖਿਆ, ਅਸੀਂ ਜਾਣਦੇ ਹਾਂ ਜਿਹੜੇ ਪਰਮੇਸ਼ਰ ਨਾਲ ਪਿਆਰ ਕਰਦੇ ਆ, ਸਾਰੀਆਂ ਵਸਤਾਂ, ਸੰਸਾਰ ਦੀਆਂ ਸਾਰੀਆਂ ਹੀ ਵਸਤਾਂ ਰਲ ਕੇ ਉਹਦਾ ਭਲਾ ਕਰਦੀਆਂ ਆ। ਵਚਨ 'ਚ ਲਿਖਿਆ, ਜਦ ਯਹੋਵਾ ਮੇਰੇ ਵੱਲ ਆ ਤਾਂ ਮੇਰਾ ਵਿਰੋਧੀ ਕੌਣ ਹੋ ਸਕਦਾ ਆ? ਹਾਲੇਲੂਇਆ। ਜਦ ਯਹੋਵਾ ਮੇਰੇ ਵੱਲ ਆ ਤਾਂ ਕੌਣ ਹੀ ਹੋ ਸਕਦਾ ਮੇਰਾ ਵਿਰੋਧੀ? ਇਸ ਲਈ ਉਸ ਹਰ ਇੱਕ ਦੁਸ਼ਟ ਦੀ ਸਪਿਰਿਟ ਨੂੰ ਅਸੀਂ ਕਹਿਣਾ ਕਿ ਇਹ ਦੁਸ਼ਟ ਮੇਰੇ ਕੋਲੋਂ ਦੂਰ ਹੋ ਜਾ, ਕਿਉਂ ਜੋ ਯਹੋਵਾ ਮੇਰੇ ਵੱਲ ਆ ਤਾਂ ਮੇਰਾ ਵਿਰੋਧੀ ਕੌਣ ਹੋਵੇਗਾ? ਮੇਰਾ ਪਰਮੇਸ਼ਰ ਮੇਰੇ ਵੱਲ ਆ, ਸੱਚਮੁੱਚ ਉਹ ਮੇਰੀ ਜ਼ਿੰਦਗੀ ਦਾ ਬਚਾਉਣ ਵਾਲਾ, ਮੇਰਾ ਉੱਚਾ ਗੜ੍ਹ ਆ, ਮੈਨੂੰ ਆਸ਼ੀਸ਼ਿਤ ਕਰਨ ਵਾਲਾ, ਮੇਰਾ ਭਲਾ ਪਰਮੇਸ਼ਰ ਆ, ਉਹ ਵੱਡੀ ਦਇਆ ਕਰਨ ਵਾਲਾ ਆ। ਜਦ ਖੁਦਾ ਮੇਰੇ ਵੱਲ ਆ ਤਾਂ ਮੇਰੇ ਸੰਸਾਰ ਵਿੱਚ ਆਉਣ ਦਾ ਮਕਸਦ ਕਲੀਅਰ ਆ ਕਿ ਉਹ ਮੈਨੂੰ ਆਸ਼ੀਸ਼ਿਤ ਕਰੇਗਾ, ਕਿਉਂਕਿ ਖੁਦਾ ਨੇ ਮੈਨੂੰ ਇਸ ਸੰਸਾਰ ਵਿੱਚ ਠੋਕਰਾਂ ਖਾਣ ਦੇ ਲਈ ਪੈਦਾ ਨਹੀਂ ਕੀਤਾ। ਅਸੀਂ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਬੁਲਾਏ ਗਏ ਹਾਂ। ਅਸੀਂ ਗਰਭ ਤੋਂ ਹੀ ਖੁਦਾ ਦੇ ਰਾਜ ਲਈ ਚੁਣੇ ਗਏ ਹਾਂ। ਪਰਮੇਸ਼ਰ ਦਾ ਰਾਜ ਸਾਡੇ ਵਿੱਚ ਆ। ਅਸੀਂ ਹਰ ਇੱਕ ਗੱਲ ਦੇ ਵਿੱਚ ਪਰਮੇਸ਼ਰ ਦੀ ਮਹਿਮਾ, ਉਹਦੀ ਵਡਿਆਈ ਕਰਾਂਗੇ, ਕਿਉਂਕਿ ਸਾਡਾ ਪਵਿੱਤਰ ਪਰਮੇਸ਼ਰ ਆ।
ਔਰ ਉਹ ਹਰ ਗੱਲ, ਹਰ ਪਲ ਅਤੇ ਹਰ ਹਾਲ ਦੇ ਵਿੱਚ ਸਾਡੇ ਨਾਲ ਆ। ਉਹ ਸਾਨੂੰ ਨਾ ਛੱਡੇਗਾ ਤੇ ਨਾ ਹੀ ਤਿਆਗੇਗਾ। ਅਸੀਂ ਖੁਦਾ ਦੇ ਰਹਿਮ, ਉਹਦੀ ਕਿਰਪਾ, ਉਹਦੀ ਆਸ਼ੀਸ਼ ਨੂੰ ਪ੍ਰਾਪਤ ਕਰਾਂਗੇ, ਕਿਉਂਕਿ ਸੰਸਾਰ ਦੀ ਹਰ ਇੱਕ ਚੀਜ਼ ਸਾਡੀ ਬਰਕਤ ਲਈ ਆ ਔਰ ਹਰ ਇੱਕ ਚੀਜ਼ ਸਾਨੂੰ ਫਲ ਦੇਵੇਗੀ, ਬਲਵੰਤ ਕਰੇਗੀ। ਹਾਲੇਲੂਇਆ। ਔਰ ਆਖਰੀ ਵਚਨ, ਬਹੁਤ ਹੀ ਪਾਵਰਫੁਲ ਵਚਨ, ਜਿਹਨੂੰ ਅਸੀਂ ਸਭ ਨੇ ਹਰ ਵੇਲੇ ਇਸਤੇਮਾਲ ਕਰਨਾ ਹੈ, ਉਸ ਵਚਨ ਨੂੰ ਅਸੀਂ ਪੜ੍ਹਾਂਗੇ ਫਿਲਿੱਪੀਆਂ 4 ਉਹਦੀ 13 ਨੰਬਰ ਆਇਤ ਨੂੰ। ਉਸ ਵਿੱਚ ਜੋ ਮੈਨੂੰ ਬਲ ਦਿੰਦਾ ਹੈ, ਮੈਂ ਸਭ ਕੁਝ ਕਰ ਸਕਦਾ ਹਾਂ। ਹਾਲੇਲੂਇਆ। ਇਹ ਵਚਨ ਬਹੁਤ ਛੋਟਾ ਜਿਹਾ ਲੱਗਦਾ ਸਾਨੂੰ, ਪਰ ਇਹ ਬਹੁਤ ਪਾਵਰਫੁਲ ਹੈ। ਇਸ ਵਚਨ ਦੇ ਵਿੱਚ ਇਹ ਨਹੀਂ ਲਿਖਿਆ ਕਿ ਜਿਹੜਾ ਮੇਰੇ ਤੇ ਵਿਸ਼ਵਾਸ ਕਰਦਾ ਆ ਉਹ ਕੀ ਕਰੇਗਾ, ਉਹ ਡਰਾਈਵ ਕਰ ਲੇਗਾ, ਕਾਰ ਚਲਾ ਲੇਗਾ, ਉਹ ਐਕਟਿਵਾ ਚਲਾ ਲੇਗਾ, ਉਹ ਬਾਈਕ ਚਲਾ ਲੇਗਾ। ਵਚਨ 'ਚ ਇਹ ਨਹੀਂ ਲਿਖਿਆ ਕਿ ਉਹ ਜਹਾਜ਼ ਚਲਾ ਲੇਗਾ। ਵਚਨ 'ਚ ਇਹ ਨਹੀਂ ਲਿਖਿਆ ਕਿ ਉਹ ਦੁਨੀਆ ਚਲਾ ਲੇਗਾ। ਪਰ ਵਚਨ 'ਚ ਲਿਖਿਆ, ਜਿਹੜਾ ਮੈਨੂੰ ਬਲ ਦਿੰਦਾ ਉਹਦੇ ਵਸੀਲੇ ਮੈਂ ਸਭ ਕੁਛ ਕਰ ਸਕਦਾ ਹਾਂ। ਸਭ ਕੁਛ ਮਤਲਬ ਸਭ ਕੁਛ, ਸਭ ਕੁਛ ਮਤਲਬ ਹਰ ਉਹ ਚੀਜ਼ ਜਿਹੜੀ ਸਾਨੂੰ ਅਸੰਭਵ ਲੱਗਦੀ ਆ। ਸਮਟਾਈਮ ਸ਼ੈਤਾਨ ਸਾਨੂੰ ਕਹੇਗਾ, ਤੂੰ ਆਪਣੀ ਪ੍ਰੇਅਰ ਲਾਈਫ 'ਚ ਵੱਧ ਨਹੀਂ ਸਕਦਾ, ਤੂੰ ਪਰਮੇਸ਼ਰ ਦੇ ਆਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ। ਤਾਂ ਉਸ ਵੇਲੇ ਅਸੀਂ ਖੁਦਾ ਨੂੰ ਕਵਾਂਗੇ ਕਿ ਹੇ ਪਰਮੇਸ਼ਰ, ਸਾਨੂੰ ਤੇਰੇ ਵਚਨ ਤੇ ਵਿਸ਼ਵਾਸ ਹੈ ਔਰ ਖੁਦਾ ਜਿਸ ਵਚਨ ਦੇ ਹਥਿਆਰ ਨੂੰ ਅਸੀਂ ਇਸਤੇਮਾਲ ਕਰਦੇ ਹਾਂ, ਹੇ ਸ਼ੈਤਾਨ, ਮੇਰੇ ਕੋਲੋਂ ਦੂਰ ਹੋ ਜਾ, ਕਿਉਂਕਿ ਮੇਰਾ ਖੁਦਾ ਮੈਨੂੰ ਐਸਾ ਬਲ ਦਿੰਦਾ ਆ ਜਿਸ ਬਲ ਨਾਲ ਮੈਂ ਸਭ ਕੁਝ ਕਰ ਸਕਦਾ ਹਾਂ। ਦੁਸ਼ਟ ਸਾਨੂੰ ਕਹੇਗਾ, ਤੈਨੂੰ ਜੌਬ ਨਹੀਂ ਮਿਲੇਗੀ। ਉਹਨੂੰ ਕਵਾਂਗੇ, ਸਾਡੇ ਕੋਲੋਂ ਦੂਰ ਹੋ ਜਾ, ਮੈਂ ਸਭ ਕੁਝ ਕਰ ਸਕਦਾ ਹਾਂ। ਦੁਸ਼ਟ ਸਾਡੇ ਮਨ 'ਚ ਵਿਚਾਰ ਪਾਏਗਾ, ਤੇਰੀ ਜ਼ਿੰਦਗੀ ਵਿਅਰਥ ਆ, ਤੂੰ ਕੁਝ ਵੀ ਨਹੀਂ ਕਰ ਸਕਦਾ। ਉਹਨੂੰ ਕਵਾਂਗੇ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਅਕਰਥ ਕਰਕੇ ਦਿਖਾਵਾਂਗੇ, ਅਸੀਂ ਕੁਝ ਕਰਕੇ ਦਿਖਾਵਾਂਗੇ, ਕਿਉਂਕਿ ਮੈਂ ਕਰ ਸਕਦਾ ਹਾਂ। ਐਸਾ ਕੋਈ ਕੰਮ ਨਹੀਂ ਆ ਜੋ ਮੇਰੇ ਤੋਂ ਅਸੰਭਵ ਆ। ਮੈਂ ਆਪਣੇ ਖੁਦਾ ਦੇ ਉਸ ਬਲ ਦੇ ਨਾਲ ਜਿਹੜਾ ਉਹਨੇ ਮੈਨੂੰ ਦਿੱਤਾ ਆ, ਸਭ ਕੁਝ ਕਰ ਸਕਦਾ ਹਾਂ। ਹਾਲੇਲੂਇਆ। ਹਰ ਇੱਕ ਕੰਮ, ਹਰ ਇੱਕ ਚੀਜ਼, ਹਰ ਇੱਕ ਗੱਲ, ਹਰ ਇੱਕ ਫਲ, ਹਰ ਇੱਕ ਚੀਜ਼, ਹਰ ਇੱਕ ਤਾਕਤ ਨੂੰ ਪ੍ਰਾਪਤ ਕਰਨਾ ਮੇਰੇ ਵੱਸ ਆ, ਮੇਰੇ ਹੱਥ ਆ। ਮੈਂ ਯੋਗ ਆ ਇਸ ਕਿ ਮੈਂ ਹਰ ਕੁਛ ਕਰ ਸਕਦਾ ਹਾਂ। ਐਸਾ ਕੁਛ ਵੀ ਨਹੀਂ ਆ ਜੋ ਮੈਂ ਨਹੀਂ ਕਰ ਸਕਦਾ। ਦੁਸ਼ਟ ਸਾਡੇ ਮਨਾਂ 'ਚ ਵਿਚਾਰ ਪਾਉਂਦਾ ਆ ਜੋ ਬਹੁਤ ਜ਼ਿਆਦਾ ਆ, ਜੋ ਕੱਲ੍ਹ ਮੈਂ ਸਟੇਟਸ ਵੀ ਲਗਾਇਆ ਸੀ ਕਿ ਬਹੁਤ ਸਾਰੇ ਭੈਣ ਭਾਈ ਕਹਿਣਗੇ, ਅਸੀਂ ਕਿਸੇ ਦੇ ਉੱਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ, ਉਹਦੀ ਸਪਿਰਿਟ ਸਾਡੇ ਪਿੱਛੇ ਆ ਗਈ। ਅਸੀਂ ਕਿਸੇ ਲਈ ਦੁਆ ਕੀਤੀ, ਉਹ ਦੁਸ਼ਟ ਆਤਮਾ ਨੇ ਸਾਡਾ ਪਿੱਛਾ ਕੀਤਾ, ਸਾਨੂੰ ਸਤਾਉਣ ਲੱਗ ਗਈ। ਅਸੀਂ ਕਿਸੇ ਲਈ ਦੁਆ ਕੀਤੀ, ਸਾਡੇ ਘਰ 'ਚ ਗੜਬੜ ਹੋ ਗਈ। ਅਸੀਂ ਕਿਸੇ ਲਈ ਦੁਆ ਕੀਤੀ ਤਾਂ ਉਹਦੀ ਦੁਸ਼ਟ ਆਤਮਾ ਨੇ ਮੈਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ। ਐਸੇ ਬਹੁਤ ਸਾਰੇ ਭੈਣਾਂ ਭਾਈਆਂ ਦੇ ਵਿਚਾਰ ਹੈ ਕਿ ਅਸੀਂ ਕਿਸੇ ਲਈ ਦੁਆ ਕਰਾਂਗੇ ਤਾਂ ਸਾਡੇ ਤੇ ਵਿਪਤਾ ਆਏਗੀ। ਅਗਰ ਐਸਾ ਹੁੰਦਾ ਤਾਂ ਜਿੰਨੇ ਪਰਮੇਸ਼ਰ ਦੇ ਪ੍ਰਸਿੱਧ ਦਾਸ ਆ, ਜਿਨ੍ਹਾਂ ਦੀਆਂ ਲੱਖਾਂ ਦੇ ਹਿਸਾਬ ਨਾਲ ਕਲੀਸਿਆਵਾਂ ਆ, ਉਹਨਾਂ ਦਾ ਹਾਲ ਤਾਂ ਫਿਰ ਬਹੁਤ ਬੁਰਾ ਹੁੰਦਾ। ਉਹ ਕਿਹਨੂੰ ਕਿਹਨੂੰ ਸੰਭਾਲਦੇ? ਲੱਖਾਂ ਲੋਕਾਂ ਲਈ ਉਹਨਾਂ ਨੇ ਦੁਆ ਕੀਤੀ। ਅਗਰ ਇੱਕ ਮਨੁੱਖ 'ਚ ਦੋ ਦੁਸ਼ਟ ਆਤਮਾ ਵੀ ਹੋਣ ਤਾਂ 1 ਲੱਖ ਤੇ ਦੁਆ ਕਰਨ ਤੋਂ ਬਾਅਦ 2 ਲੱਖ ਦੁਸ਼ਟ ਆਤਮਾਵਾਂ ਇੱਕ ਬੰਦੇ ਤੇ ਆਉਣ ਤਾਂ ਕੀ ਹੋਏਗਾ ਉਸ ਬੰਦੇ ਦਾ? ਅਗਰ ਐਸਾ ਹੁੰਦਾ ਨਾ ਕਿ ਇੱਕ ਬੰਦਾ ਅਗਰ ਕਿਸੇ ਲਈ ਦੁਆ ਕਰ ਰਿਹਾ ਆ ਤਾਂ ਉਸ ਬੰਦੇ ਦੀ ਦੁਸ਼ਟ ਆਤਮਾ ਨਿਕਲ ਕੇ ਉਸ ਪਾਸਟਰ ਤੇ ਅਟੈਕ ਕਰੇਗੀ, ਤਾਂ ਦੁਨੀਆ 'ਚ ਕੋਈ ਬੰਦਾ ਪਾਸਟਰ ਨਾ ਬਣਦਾ।
ਐਸਾ ਬਿਲਕੁਲ ਨਹੀਂ ਹੈ, ਸਿਰਫ ਸਾਡੇ ਵਿਸ਼ਵਾਸ ਦੀ ਕਮੀ ਹੈ, ਕਿਉਂਕਿ ਸਾਨੂੰ ਸ਼ੈਤਾਨ ਇਸ ਵਚਨ ਤੇ ਵਿਸ਼ਵਾਸ ਕਰਨ ਨਹੀਂ ਦਿੰਦਾ ਕਿ ਮੈਂ ਸਭ ਕੁਝ ਕਰ ਸਕਦਾ। ਉਹ ਸਾਡੇ ਮਨ 'ਚ ਕੀ ਡਾਊਟ ਪਾਉਂਦਾ? ਤੂੰ ਨਹੀਂ ਕਰ ਸਕਦਾ, ਤੇਰੇ ਤੋਂ ਨਹੀਂ ਹੋਏਗਾ, ਤੈਨੂੰ ਅਥਾਰਟੀ ਨਹੀਂ ਆ। ਤਾਂ ਉਸ ਨੂੰ ਸਮਝਾਓ ਕਿ ਸਾਨੂੰ ਖੁਦਾ ਦੇ ਲਹੂ ਨੇ ਅਥਾਰਟੀ ਦਿੱਤੀ ਆ, ਸਾਨੂੰ ਸਾਡੇ ਵਿਸ਼ਵਾਸ ਨੇ ਅਥਾਰਟੀ ਦਿੱਤੀ ਆ ਕਿ ਮੈਂ ਕਰ ਸਕਦਾ ਹਾਂ, ਕਿਉਂਕਿ ਵਚਨ 'ਚ ਲਿਖਿਆ, ਜਿਹੜਾ ਮੇਰੇ ਤੇ ਵਿਸ਼ਵਾਸ ਕਰੇ ਉਹ ਸਭ ਕੁਝ ਕਰ ਸਕਦਾ ਆ। ਉਹ ਵਿਸ਼ਵਾਸ ਦੇ ਨਾਲ ਰੋਗੀਆਂ ਨੂੰ ਚੰਗਾ ਕਰੇਗਾ, ਦੁਸ਼ਟ ਆਤਮਾਵਾਂ ਨੂੰ ਕੱਢੇਗਾ, ਗੈਰ ਭਾਸ਼ਾਵਾਂ ਬੋਲੇਗਾ, ਬਿਮਾਰਾਂ ਨੂੰ ਚੰਗਿਆ ਕਰੇਗਾ। ਉਹ ਮੇਰੇ ਨਾਮ 'ਚ ਸਭ ਕੁਝ ਕਰ ਸਕਦਾ ਆ। ਔਰ ਸੱਚਮੁੱਚ ਸਾਡਾ ਪਰਮੇਸ਼ਰ ਸਾਨੂੰ ਐਸਾ ਬਲ ਦਿੰਦਾ ਆ ਜਿਸ ਬਲ ਦੇ ਨਾਲ ਅਸੀਂ ਹਰ ਪਲ ਦੇ ਵਿੱਚ ਇੱਕ ਨਵਾਂ ਕੰਮ ਕਰ ਸਕਦੇ ਹਾਂ। ਉਹ ਕੰਮ ਸੰਸਾਰ ਦਾ ਕੋਈ ਵੀ ਕਿਉਂ ਨਾ ਹੋਵੇ, ਸਾਡੇ ਲਈ ਅਣਹੋਣਾ ਨਹੀਂ ਆ। ਖੁਦਾ ਤੇ ਵਿਸ਼ਵਾਸ ਰੱਖਣ ਵਾਲਿਆਂ ਦੇ ਲਈ ਇੱਕ ਵੀ ਕੰਮ ਅਣਹੋਣਾ ਨਹੀਂ ਆ। ਪਰਮੇਸ਼ਰ ਦਾ ਧਰਮੀ ਜਨ ਅਤੇ ਉਹਦੇ ਤੇ ਵਿਸ਼ਵਾਸ ਰੱਖਣ ਵਾਲਾ ਸਭ ਕੁਝ ਕਰ ਸਕਦਾ ਆ। ਹਾਲੇਲੂਇਆ। ਇਸ ਲਈ ਆਪਣੇ ਪਰਮੇਸ਼ਰ ਦੇ ਇਸ ਵਚਨ ਨੂੰ ਆਪਣੇ ਹਿਰਦੇ 'ਚ ਵਸਾ ਕੇ ਨਿਕਲੋ ਉਸ ਖੁਦਾ ਦੇ ਕੰਮਾਂ ਲਈ, ਕਿਉਂਕਿ ਐਸਾ ਕੋਈ ਕੰਮ ਨਹੀਂ ਆ ਜੋ ਇੱਕ ਧਰਮੀ ਨਹੀਂ ਕਰ ਸਕਦਾ। ਸੱਚਮੁੱਚ ਹਰ ਇੱਕ ਧਰਮੀ ਖੁਦਾ ਦੇ ਬਲ ਦੇ ਨਾਲ, ਖੁਦਾ ਦੀ ਤਾਕਤ ਦੇ ਨਾਲ, ਪਰਮੇਸ਼ਰ ਦੇ ਇਸ ਵਚਨ ਦੇ ਨਾਲ ਅਧਿਕਾਰ ਪ੍ਰਾਪਤ ਕਰਦਾ ਆ ਕਿ ਉਹ ਸੰਸਾਰ ਵਿੱਚ ਅੜਿਆ ਖੜਿਆ ਹਰ ਇੱਕ ਕੰਮ ਕਰ ਸਕਦਾ ਆ। ਹਾਲੇਲੂਇਆ। ਇਸ ਲਈ ਹਿੰਮਤ ਨਾਲ ਨਿਕਲੋ, ਵਹਿਮ ਚੋਂ ਨਿਕਲੋ, ਸ਼ੱਕ ਚੋਂ ਨਿਕਲੋ, ਪਰ ਵਿਸ਼ਵਾਸ 'ਚ ਵੜੋ ਤਾਂ ਜੋ ਅਸੀਂ ਸਵਰਗ ਦੇ ਰਾਹ 'ਚ ਵੜ ਸਕੀਏ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਇਹਨਾਂ ਵਚਨਾਂ ਦੇ ਦੁਆਰਾ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ ਪ੍ਰਭੂ ਯਹੋਵਾ ਪਾਕ ਪਵਿੱਤਰ ਪਰਮੇਸ਼ਰ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਹੋਏ ਮਹਾਨ ਖੁਦਾਵੰਦ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੀ ਕਿਰਪਾ ਲਈ ਸੱਚਮੁੱਚ ਖੁਦਾ, ਅੱਜ ਦੇ ਪ੍ਰੇਮ, ਅੱਜ ਦੀ ਸ਼ਾਂਤੀ ਲਈ ਮਹਾਨ ਖੁਦਾਵੰਦ, ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਖੁਦਾਵੰਦ, ਤੁਸੀਂ ਫਜ਼ਲ, ਰਹਿਮ, ਤਾਕਤ ਨੂੰ ਦੇਣ ਵਾਲੇ ਖੁਦਾ ਹੋ ਪਿਆਰੇ ਪ੍ਰਭੂ ਜੀ। ਤੁਹਾਡੀ ਤਾਕਤ, ਤੁਹਾਡਾ ਪ੍ਰੇਮ, ਤੁਹਾਡੀ ਭਰਪੂਰੀ ਸਾਡੇ ਉੱਤੇ ਖੁਦਾਵੰਦ। ਸੱਚਮੁੱਚ ਤੁਸੀਂ ਸਾਨੂੰ ਚੁਣਿਆ, ਸਾਨੂੰ ਰਚਿਆ, ਸਾਨੂੰ ਬਣਾਇਆ ਔਰ ਘੜਿਆ ਖੁਦਾਵੰਦ। ਤੁਸੀਂ ਸਾਨੂੰ ਇਕੱਲਿਆਂ ਨਾ ਛੱਡਿਆ ਪਿਆਰੇ ਪਰਮੇਸ਼ਰ, ਤੁਸੀਂ ਆਪਣੇ ਦੂਤਾਂ ਦੇ ਦੁਆਰਾ ਸਾਨੂੰ ਬਰਕਤ ਔਰ ਆਸ਼ੀਸ਼ ਦਿੱਤੀ ਪਿਆਰੇ ਪ੍ਰਭੂ ਜੀ। ਧੰਨਵਾਦ ਕਰਦੇ ਮੇਰੇ ਮਹਾਨ ਖੁਦਾ ਜੋ ਤੁਸੀਂ ਆਪਣੀ ਕਿਰਪਾ, ਆਪਣੀ ਅਪਾਰ ਕਿਰਪਾ ਦੇ ਵਸੀਲੇ ਸਾਨੂੰ ਸ਼ੁੱਧ ਕੀਤਾ, ਆਜ਼ਾਦ ਕੀਤਾ ਮਹਾਨ ਖੁਦਾ। ਤੁਹਾਡੀ ਵੱਡੀ ਦਇਆ ਨੂੰ ਮੰਗਦੇ ਪਿਤਾ, ਤੁਹਾਡੇ ਪ੍ਰੇਮ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਪਿਆਰੇ ਪਰਮੇਸ਼ਰ। ਸੱਚਮੁੱਚ ਖੁਦਾਵੰਦ, ਸੱਚਮੁੱਚ ਪਿਆਰੇ ਪਰਮੇਸ਼ਰ, ਐ ਮੇਰੇ ਮਹਾਨ ਖੁਦਾ, ਇਹ ਜੋ ਅੱਜ ਦੇ ਵਚਨ ਨੇ ਸਾਡੇ ਲਈ ਸੱਚਮੁੱਚ ਹਿੰਮਤ, ਤਾਕਤ ਔਰ ਬਲ ਦੇਣ ਵਾਲੇ ਨੇ ਖੁਦਾ, ਕਿਉਂ ਜੋ ਤੁਹਾਡਾ ਵਚਨ ਸਾਨੂੰ ਦੱਸਦਾ ਪਿਆਰੇ ਪ੍ਰਭੂ ਜੀ ਕਿ ਜੋ ਕੋਈ ਮੇਰੇ ਤੇ ਵਿਸ਼ਵਾਸ ਕਰੇਗਾ ਉਹ ਸ਼ਰਮਿੰਦਾ ਨਾ ਹੋਵੇਗਾ। ਸੱਚਮੁੱਚ ਖੁਦਾ ਅਸੀਂ ਵਚਨ ਦੇ ਵਿਸ਼ਵਾਸੀ ਹੋਈਏ ਪਿਆਰੇ ਪ੍ਰਭੂ ਜੀ, ਅਸੀਂ ਸ਼ਰਮਿੰਦਗੀ ਤੋਂ ਬਚੀਏ ਤੇ ਰਾਜ ਦੇ ਵੱਲ ਵਧੀਏ ਖੁਦਾਵੰਦ। ਸਾਡਾ ਸਭ ਦਾ ਪੁਕਾਰਨਾ ਪਿਆਰੇ ਪਰਮੇਸ਼ਰ ਵਿਸ਼ਵਾਸ ਨਾਲ ਭਰਪੂਰ ਹੋਵੇ ਖੁਦਾ। ਅਸੀਂ ਸ਼ਰਮਿੰਦੇ ਨਾ ਹੋਈਏ ਪਿਤਾ, ਪਰ ਤੁਹਾਡੇ ਰਾਜ ਦੇ ਵੱਲ ਵੜੀਏ ਖੁਦਾਵੰਦ। ਅਸੀਂ ਲੱਭੀਏ ਪਿਤਾ ਪਰਮੇਸ਼ਰ ਤੁਹਾਡੇ ਰਾਜ ਨੂੰ ਅਤੇ ਤੁਸੀਂ ਸਾਨੂੰ ਲੱਭ ਕੇ ਆਪਣੇ ਰਾਜ ਦੇ ਵਿੱਚ ਖੜਿਆ ਕਰੋ ਪਿਆਰੇ ਪ੍ਰਭੂ ਜੀ। ਸਾਡੀ ਸਾਰੀ ਗੁਲਾਮੀ ਤੋਂ ਤੁਸੀਂ ਸਾਨੂੰ ਆਜ਼ਾਦ ਕੀਤਾ ਖੁਦਾਵੰਦ, ਤੁਸੀਂ ਸਾਨੂੰ ਫ੍ਰੀ ਕੀਤਾ ਔਰ ਆਸ਼ੀਸ਼ਿਤ ਕੀਤਾ ਖੁਦਾਵੰਦਾ। ਅਸੀਂ ਜਾਣਦੇ ਹਾਂ ਪਿਆਰੇ ਪਰਮੇਸ਼ਰ ਪਿਤਾ ਜੋ ਤੁਹਾਡਾ ਪਾਕ ਵਚਨ ਸਾਨੂੰ ਦੱਸਦਾ ਖੁਦਾਵੰਦ ਕਿ ਜੋ ਕੋਈ ਮੇਰੇ ਨਾਮ ਤੇ ਵਿਸ਼ਵਾਸ ਕਰਦਾ ਆ, ਸੰਸਾਰ 'ਚ ਆਈਆਂ ਸਾਰੀਆਂ ਚੀਜ਼ਾਂ ਮਿਲ ਕੇ ਉਹਦਾ ਭਲਾ ਕਰਦੀਆਂ ਆ। ਖੁਦਾ, ਅਸੀਂ ਤੁਹਾਡੇ ਨਾਮ ਤੇ ਗਹਿਰਾ ਵਿਸ਼ਵਾਸ ਰੱਖਣ ਵਾਲੇ ਹੋਈਏ ਪਿਤਾ, ਐਸਾ ਅਟੁੱਟ ਵਿਸ਼ਵਾਸ ਖੁਦਾ ਕਿ ਚਾਹੇ ਆਂਧੀ ਤੂਫਾਨ ਆਵੇ ਖੁਦਾ, ਉਹ ਸਾਨੂੰ ਗਿਰਾ ਨਾ ਸਕੇ, ਪਰ ਤੁਹਾਡੇ ਨਾਮ 'ਚ ਅਸੀਂ ਮਜ਼ਬੂਤ ਹੋਈਏ ਤੇ ਤਾਕਤਵਰ ਹੋਈਏ, ਮਜ਼ਬੂਤੀ ਦੀ ਜੜ ਫੜ ਸਕੀਏ ਖੁਦਾਵੰਦ। ਅਸੀਂ ਤੁਹਾਡੀ ਇੱਛਾ ਦੇ ਅਨੁਸਾਰ ਬੁਲਾਏ ਗਏ ਹਾਂ ਖੁਦਾਵੰਦ। ਤੁਸੀਂ ਆਪਣੀ ਤਾਕਤਵਰ ਇੱਛਾ ਨੂੰ ਸਾਡੇ ਤੇ ਭੇਜਿਆ ਪਿਤਾ ਪਰਮੇਸ਼ਰ, ਔਰ ਅਸੀਂ ਵੀ ਤੁਹਾਡੇ ਨਾਮ 'ਚ ਹਿੰਮਤ, ਤਾਕਤ, ਬਲ ਦੇ ਨਾਲ ਭਰਪੂਰ ਹੋਈਏ ਖੁਦਾਵੰਦ। ਤੁਹਾਡਾ ਪ੍ਰੇਮ, ਤੁਹਾਡਾ ਫਜ਼ਲ, ਤੁਹਾਡੀ ਦਇਆ, ਕਿਰਪਾ, ਆਸ਼ੀਸ਼ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ 'ਚ ਬਣੀ ਰਵੇ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ, ਭਰਪੂਰੀ ਸਾਡੇ ਉੱਤੇ ਹੋਵੇ ਖੁਦਾ, ਤੁਹਾਡਾ ਫਜ਼ਲ ਸਾਡੇ ਉੱਤੇ ਹੋਵੇ ਪਿਆਰੇ ਪਰਮੇਸ਼ਰ। ਸਾਰੇ ਰੋਗ, ਬੰਧਨ, ਬਿਮਾਰੀਆਂ, ਪੀੜਾਂ ਯੀਸ਼ੂ ਨਾਮ 'ਚ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਕਿਰਪਾ, ਆਸ਼ੀਸ਼ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਸਾਰੇ ਘਰਾਂ ਪਰਿਵਾਰਾਂ ਨਾਲ ਹੋਵੇ ਖੁਦਾ। ਜੋ ਤੁਹਾਡਾ ਵਚਨ ਸਾਨੂੰ ਦੱਸਦਾ ਪ੍ਰਭੂ ਜੀ ਕਿ ਮੈਂ ਸਭ ਕੁਝ ਕਰ ਸਕਦਾ ਹਾਂ ਉਸ ਪਰਮੇਸ਼ਰ ਦੇ ਵਸੀਲੇ ਜਿਹੜਾ ਸਾਨੂੰ ਤਾਕਤ, ਹਿੰਮਤ ਔਰ ਬਲ ਬਖਸ਼ਦਾ। ਪਿਆਰੇ ਪਰਮੇਸ਼ਰ ਪਿਤਾ, ਸੱਚਮੁੱਚ ਅਸੀਂ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਸਭ ਕੁਝ ਕਰ ਸਕਦੇ ਹਾਂ ਖੁਦਾ। ਤੁਹਾਡੀ ਤਾਕਤ, ਤੁਹਾਡਾ ਪ੍ਰੇਮ, ਤੁਹਾਡੀ ਦਇਆ, ਕਿਰਪਾ, ਭਲਾਈ, ਭਰਪੂਰੀ ਸਾਡੇ ਸਭ ਦੇ ਉੱਤੇ ਉਤਰੇ ਪਿਤਾ। ਔਰ ਜਿੰਨੇ ਵੀ ਭੈਣ ਭਾਈ ਕਮਜ਼ੋਰ ਨੇ, ਜਿਨ੍ਹਾਂ ਦੇ ਮਨਾਂ 'ਚ ਕਿਸੇ ਤਰ੍ਹਾਂ ਦਾ ਸ਼ੱਕ, ਵਹਿਮ, ਭਰਮ ਆ ਖੁਦਾਵੰਦ, ਸਾਰੇ ਸ਼ੱਕ, ਵਹਿਮ ਔਰ ਭਰਮ ਸਾਡੀਆਂ ਜ਼ਿੰਦਗੀਆਂ 'ਚੋਂ ਦੂਰ ਹੋ ਜਾਣ ਖੁਦਾਵੰਦ। ਐ ਮੇਰੇ ਮਹਾਨ ਸਾਮਰਥੀ ਪਿਆਰੇ ਪਰਮੇਸ਼ਰ, ਆਪਣੀ ਕਿਰਪਾ, ਆਪਣੀ ਆਸ਼ੀਸ਼, ਆਪਣੀ ਬਰਕਤ, ਆਪਣੀ ਦਇਆ, ਆਪਣੇ ਪ੍ਰੇਮ ਔਰ ਭਰਪੂਰੀ ਦੇ ਨਾਲ ਸਾਨੂੰ ਬਰਕਤ ਦਿਓ ਪਿਤਾ। ਅਸੀਂ ਸਭ ਦੇ ਸਭ ਤੁਹਾਡੀ ਹਿੰਮਤ ਨੂੰ ਪ੍ਰਾਪਤ ਕਰੀਏ ਖੁਦਾ ਔਰ ਦਲੇਰੀ ਦੇ ਨਾਲ ਤੁਹਾਡੇ ਕੰਮਾਂ ਵੱਲ ਨਿਕਲੀਏ ਖੁਦਾ। ਉਹ ਕੰਮ ਜਿਹੜੇ ਸਾਨੂੰ ਅਣਹੋਣੇ ਲੱਗਦੇ ਪਿਆਰੇ ਪਰਮੇਸ਼ਰ, ਅਸੀਂ ਉਹ ਸਾਰੇ ਅਣਹੋਣੇ ਕੰਮਾਂ ਨੂੰ ਕਰ ਸਕੀਏ ਪਿਆਰੇ ਪ੍ਰਭੂ ਜੀ। ਐ ਖੁਦਾਵੰਦ, ਅਸੀਂ ਇੱਕ ਦੂਜੇ ਲਈ ਦੁਆ ਕਰੀਏ ਪਿਤਾ ਪਰਮੇਸ਼ਰ, ਸਾਡੇ ਮਨ 'ਚ ਕਿਸੇ ਤਰ੍ਹਾਂ ਦਾ ਡਰ, ਵਹਿਮ, ਭਰਮ ਨਾ ਹੋਵੇ ਪਿਤਾ। ਅਸੀਂ ਦਲੇਰੀ ਦੇ ਨਾਲ ਇੱਕ ਦੂਜੇ ਲਈ ਦੁਆ ਕਰੀਏ ਪਿਤਾ ਪਰਮੇਸ਼ਰ ਔਰ ਤੁਹਾਡੇ ਰਾਜ ਦੇ ਲਈ ਫਲ ਲੈ ਕੇ ਆਈਏ ਪਿਆਰੇ ਪਰਮੇਸ਼ਰ ਪਿਤਾ। ਸੱਚਮੁੱਚ ਮੇਰੇ ਮਹਾਨ ਪ੍ਰਭੂ ਜੀ, ਅਸੀਂ ਸਭ ਦੇ ਸਭ ਮਿਲ ਕੇ ਦੁਆ ਕਰਦੇ ਖੁਦਾਵੰਦ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਜਸਪ੍ਰੀਤ ਸਿੰਘ ਲਈ ਪਿਆਰੇ ਪਰਮੇਸ਼ਰ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਔਰ ਆਸ਼ੀਸ਼ ਦਿਓ ਖੁਦਾਵੰਦ, ਨਵੇਂ ਕਾਰੋਬਾਰਾਂ ਦੇ ਨਾਲ ਬਰਕਤ ਦਿਓ ਪ੍ਰਭੂ ਜੀ। ਨਿਸ਼ਾਨ ਸਿੰਘ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਘਰ ਤੋਂ ਬਾਹਰ ਰਹਿੰਦੇ ਨੇ, ਆਪਣੇ ਪਰਿਵਾਰ ਦੀ ਫਿਕਰ ਨਹੀਂ ਕਰਦੇ ਖੁਦਾ, ਇਹ ਆਪਣੇ ਘਰ ਵਿੱਚ ਰਹਿਣ ਖੁਦਾ ਔਰ ਆਪਣੇ ਪਰਿਵਾਰ ਦਾ ਚੰਗਾ ਪ੍ਰਬੰਧ ਕਰਨ ਵਾਲੇ ਹੋ ਜਾਣ ਪ੍ਰਭੂ ਜੀ। ਜਗੀਰ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੇ ਪੂਰੇ ਪਰਿਵਾਰ ਦੇ ਲੋਕ ਮਸੀਹ ਵਿਰੋਧੀ ਨੇ ਖੁਦਾਵੰਦ, ਪੂਰੇ ਪਰਿਵਾਰ ਦੇ ਵਿੱਚ ਆਪਣੇ ਵਿਸ਼ਵਾਸ ਨੂੰ ਭੇਜੋ ਖੁਦਾਵੰਦ, ਸਭ ਦੇ ਸਭ ਜਾਣ ਲੈਣ ਕਿ ਯਹੋਵਾ ਹੀ ਸੱਚਾ ਤੇ ਜਿਉਂਦਾ ਪਰਮੇਸ਼ਰ ਆ। ਅਨੁਸ਼ ਲਈ ਦੁਆ ਕਰਦੇ ਖੁਦਾਵੰਦ, ਪੜ੍ਹਨ ਲਿਖਣ ਵਿੱਚ ਗਿਆਨ, ਬੁੱਧ ਅਤੇ ਸਮਝ ਨੂੰ ਪ੍ਰਾਪਤ ਕਰਨ ਪਿਤਾ ਪਰਮੇਸ਼ਰ। ਪਵਨਦੀਪ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੇ ਐਗਜ਼ਾਮ ਨੇ ਪਿਆਰੇ ਪਰਮੇਸ਼ਰ, ਇਹਨਾਂ ਦੇ ਐਗਜ਼ਾਮ ਪ੍ਰੈਕਟੀਕਲ ਦੇ ਵਿੱਚ ਇਹਨਾਂ ਨੂੰ ਬਰਕਤ ਦੇਣਾ ਖੁਦਾ, ਸਮਝ, ਬੁੱਧ, ਗਿਆਨ ਦੇਣਾ ਪ੍ਰਭੂ ਜੀ। ਸੁਖਦੇਵ ਸਿੰਘ ਲਈ ਦੁਆ ਕਰਦੇ ਪਿਆਰੇ ਪ੍ਰਭੂ ਜੀ, ਜੋ ਇਹ ਜੇਲ੍ਹ ਦੇ ਵਿੱਚ ਨੇ ਖੁਦਾਵੰਦ, ਹਰ ਇੱਕ ਜੇਲ੍ਹ ਦੇ ਬੰਧਨਾਂ ਤੋਂ ਇਸ ਭਰਾ ਨੂੰ ਆਜ਼ਾਦ ਕਰੋ, ਇਹਨਾਂ ਦੇ ਜ਼ਮਾਨਤ ਦੇ ਇੰਤਜ਼ਾਮ ਹੋਣ 'ਚ ਇਹਨਾਂ ਦੀ ਮਦਦ ਕਰੋ। ਹਰਦੀਪ ਕੌਰ, ਜਸਵੰਤ ਸਿੰਘ ਔਰ ਸਰਬਜੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਸਰੀਰਕ ਰੋਗ, ਬੰਧਨ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ ਖੁਦਾ।
ਮਨਦੀਪ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਇਸ ਭੈਣ ਦਾ ਵਾਰ-ਵਾਰ ਮਿਸਕੈਰੇਜ ਹੋ ਜਾਂਦਾ ਪਿਤਾ ਪਰਮੇਸ਼ਰ, ਇਸ ਭੈਣ ਦੀ ਕੁੱਖ ਨੂੰ ਬਲੈਸ ਕਰੋ, ਹਰ ਇੱਕ ਸ਼ਰਾਪ, ਹਰ ਇੱਕ ਜਾਦੂ ਟੋਣੇ ਤੋਂ ਆਜ਼ਾਦ ਕਰੋ ਪਿਆਰੇ ਪਰਮੇਸ਼ਰ ਪਿਤਾ, ਔਰ ਇਹਨਾਂ ਦੀ ਕੁੱਖ ਨੂੰ ਬਲੈਸ ਕਰਕੇ ਬੇਬੀ ਦੇ ਨਾਲ ਬਲੈਸ ਕਰੋ ਖੁਦਾਵੰਦ। ਲਵੰਨਿਆ ਲਈ ਦੁਆ ਕਰਦੇ ਹਾਂ, ਜੋ ਬੱਚੀ ਬਹੁਤ ਜ਼ਿਆਦਾ ਜ਼ਿੱਦੀ ਹੈ ਪਿਤਾ, ਘਰ ਵਿੱਚ ਬਹੁਤ ਜ਼ਿਆਦਾ ਅਣਆਗਿਆਕਾਰੀ ਕਰਦੀ ਖੁਦਾਵੰਦ, ਇਸ ਬੱਚੇ ਨੂੰ ਗਿਆਨ, ਬੁੱਧ, ਸਮਝ ਦਿਓ ਪਿਤਾ ਪਰਮੇਸ਼ਰ, ਆਪਣੇ ਮਾਂ-ਬਾਪ ਦੀ ਆਗਿਆਕਾਰੀ ਵਾਲੇ ਹੋ ਜਾਣ ਪਿਤਾ ਪਰਮੇਸ਼ਰ। ਹਰਾਂਸ਼ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਬਹੁਤ ਜ਼ਿਆਦਾ ਰੋਂਦੇ ਨੇ ਪ੍ਰਭੂ ਜੀ, ਇਸ ਬੱਚੇ ਨੂੰ ਸੱਚੀ ਸ਼ਾਂਤੀ ਅਤੇ ਸੱਚੇ ਆਰਾਮ ਨਾਲ ਬਲੈਸ ਕਰੋ ਖੁਦਾਵੰਦ। ਤੁਹਾਡੀ ਬੇਟੀ ਮੋਨਿਕਾ ਲਈ ਦੁਆ ਕਰਦੇ ਹਾਂ, ਉਹਨਾਂ ਦੇ ਵੈਰ ਵਿਰੋਧ ਵਾਲੇ ਸੁਭਾਅ ਨੂੰ ਬਦਲੋ ਪਿਤਾ ਪਰਮੇਸ਼ਰ, ਸੱਚੀ ਸ਼ਾਂਤੀ ਅਤੇ ਸੱਚੇ ਪ੍ਰੇਮ ਦੇ ਨਾਲ ਬਰਕਤ ਦਿਓ ਪਿਆਰੇ ਪਰਮੇਸ਼ਰ ਪਿਤਾ। ਸਾਰੇ ਰੋਗ, ਬੰਧਨ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਘਰ ਵਿੱਚ ਆਪਸੀ ਪਿਆਰ, ਮੇਲ ਮਿਲਾਪ ਦਿਓ ਪਿਤਾ ਪਰਮੇਸ਼ਰ। ਗੀਤੂ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਘਰ ਤੋਂ ਬਾਹਰ ਚਲੇ ਗਏ ਨੇ ਖੁਦਾਵੰਦ, ਇਹਨਾਂ ਦੀ ਮਦਦ ਕਰੋ ਜੋ ਇਹ ਘਰ ਵਾਪਸ ਆ ਸਕਣ ਖੁਦਾਵੰਦ। ਤੁਸੀਂ ਕਿਹਾ ਕਿ ਆਦਮੀ ਤੇ ਔਰਤ ਨੂੰ ਕੋਈ ਅਲੱਗ ਨਹੀਂ ਕਰ ਸਕਦਾ ਖੁਦਾ, ਇਸ ਭੈਣ ਨੂੰ ਅਲੱਗ ਹੋਣ ਦੇ ਸਾਰੇ ਵਿਚਾਰਾਂ ਤੋਂ ਆਜ਼ਾਦ ਕਰੋ, ਆਪਣੇ ਪਰਿਵਾਰ ਦਾ ਚੰਗਾ ਪ੍ਰਬੰਧ ਕਰ ਸਕਣ ਖੁਦਾਵੰਦ। ਬੌਬੀ ਔਰ ਸੁਰਬੀ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਲਈ ਜਿਸ ਵੀ ਸੱਚੇ ਸਾਥੀ ਔਰ ਸੱਚੀ ਸਹਾਇਕਨ ਨੂੰ ਤੁਸੀਂ ਬਣਾਇਆ ਖੁਦਾਵੰਦ, ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਪਿਤਾ ਜੀ। ਮੈਰਿਜ ਦੇ ਸਾਰੇ ਰਾਸਤਿਆਂ ਨੂੰ ਖੋਲੋ ਪਿਤਾ, ਸਾਰੀ ਬਲੌਕੇਜ ਖੁੱਲ ਜਾਵੇ ਪਿਤਾ ਪਰਮੇਸ਼ਰ, ਘਰਾਂ ਵਿੱਚ ਆਪਸੀ ਪਿਆਰ, ਮੇਲ ਮਿਲਾਪ ਔਰ ਸੱਚੀ ਸ਼ਾਂਤੀ ਹੋਵੇ। ਸੁਖਵੀਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦਾ ਪਰਿਵਾਰ ਇਹਨਾਂ ਤੋਂ ਅਲੱਗ ਰਹਿੰਦਾ ਪਿਤਾ, ਇਹ ਪਰਿਵਾਰ ਦੇ ਅਲੱਗ ਹੋਣ ਕਰਕੇ ਬਹੁਤ ਜ਼ਿਆਦਾ ਟੈਨਸ਼ਨ 'ਚ ਨੇ ਖੁਦਾ, ਇਹਨਾਂ ਦੇ ਪਰਿਵਾਰ ਦੇ ਮਨ ਨੂੰ ਬਦਲੋ ਪਿਆਰੇ ਪਰਮੇਸ਼ਰ, ਤਾਂ ਜੋ ਇਹ ਫਿਰ ਤੋਂ ਇਕੱਠੇ ਹੋ ਸਕਣ ਤੇ ਖੁਸ਼ਹਾਲ ਜ਼ਿੰਦਗੀ ਨੂੰ ਬਤੀਤ ਕਰ ਸਕਣ ਖੁਦਾ। ਇਹਨਾਂ ਦੀ ਪਵਿੱਤਰ ਆਵਾਜ਼ ਨੂੰ ਤੁਸੀਂ ਸੁਣੋ ਅਤੇ ਆਪਣੇ ਪਵਿੱਤਰ ਭਵਨਾਂ ਦੇ ਵਿੱਚ ਕਬੂਲ ਕਰੋ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਤੇ ਤੇਲ ਦੇ ਲਈ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਪਰਮੇਸ਼ਰ। ਅੱਜ ਤੋਂ ਇਸ ਜ਼ਿੰਦਾ ਲਹੂ ਨੂੰ ਜਦ ਵੀ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਘਰ ਦਾ ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਹਰ ਇੱਕ ਰੋਗ, ਬੰਧਨ, ਬਿਮਾਰੀ ਨਾਸ਼, ਭਸਮ, ਖਤਮ ਹੋ ਜਾਵੇ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਇਸ ਜ਼ਿੰਦਾ ਲਹੂ ਦੇ ਵਸੀਲੇ ਨਾਲ ਘਰਾਂ ਦੇ ਉੱਤੇ ਉਤਰ ਆਵੇ ਖੁਦਾਵੰਦ, ਸਾਰੇ ਬੰਧਨ, ਬੋਝ, ਬਿਮਾਰੀਆਂ ਰੱਦ ਹੋ ਜਾਣ। ਇਹ ਸ਼ਿਫਾ, ਛੁਟਕਾਰਾ, ਆਜ਼ਾਦੀ ਦੇਣ ਵਾਲਾ ਸਾਮਰਥੀ ਲਹੂ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦਾ ਕਾਰਨ ਬਣੇ ਪ੍ਰਭੂ ਜੀ। ਸਾਰੇ ਬੰਧਨਾਂ ਤੋਂ ਆਜ਼ਾਦ ਕਰਦੇ ਖੁਦਾ, ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਰਿਲੀਜ਼ ਕਰਦੇ ਮਹਾਨ ਖੁਦਾਵੰਦ। ਪੂਰੇ ਪਰਿਵਾਰਾਂ ਨੂੰ ਤੁਹਾਡੇ ਲਹੂ ਦੇ ਵਸੀਲੇ ਬਲੈਸ ਕਰਦੇ ਪਿਆਰੇ ਪਰਮੇਸ਼ਰ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਜੈ ਮਸੀਹ ਦੀ। ਇਸ ਵਚਨ ਪ੍ਰਾਰਥਨਾ ਨੂੰ ਸੁਣਨਾ ਆਪ ਸਭ ਲਈ ਆਸ਼ੀਸ਼ ਅਤੇ ਬਰਕਤ ਦਾ ਕਾਰਨ ਬਣੇ। ਤੁਸੀਂ ਸਾਡੇ ਨਾਲ ਦਿਨ ਦੀਆਂ ਸਾਰੀਆਂ ਪ੍ਰਾਰਥਨਾਵਾਂ ਵਿੱਚ ਸ਼ਾਮਿਲ ਹੋ ਸਕਦੇ ਹੋ। ਸਾਡੀਆਂ ਸਾਰੀਆਂ ਪ੍ਰਾਰਥਨਾਵਾਂ ਦਾ ਟਾਈਮ ਟੇਬਲ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਸਵੇਰ ਦੀ ਪ੍ਰਾਰਥਨਾ ਸਵੇਰੇ 3:30 ਵਜੇ, ਆਤਮਿਕ ਖੁਰਾਕ ਸਵੇਰੇ 10 ਵਜੇ, ਦੁਪਹਿਰ ਦਾ ਵਚਨ ਅਤੇ ਪ੍ਰਾਰਥਨਾ 12 ਵਜੇ, ਸ਼ਾਮ ਦੀ ਪ੍ਰਾਰਥਨਾ ਸ਼ਾਮ 5 ਵਜੇ, ਰਾਤ ਦਾ ਵਚਨ 8 ਵਜੇ, ਜ਼ਿੰਦਗੀ ਦੀ ਗਵਾਹੀ 8 ਵਜੇ, ਰਾਤ ਦੀ ਪ੍ਰਾਰਥਨਾ ਰਾਤ 8:30 ਵਜੇ ਕੀਤੀ ਜਾਂਦੀ ਹੈ। ਤੁਸੀਂ ਸਾਡੇ WhatsApp group 'ਚ ਵੀ ਸ਼ਾਮਿਲ ਹੋ ਸਕਦੇ ਹੋ, ਜਿਸ ਵਿੱਚ ਇਹਨਾਂ ਪ੍ਰਾਰਥਨਾਵਾਂ ਦਾ ਲਿੰਕ ਆਸਾਨੀ ਨਾਲ ਮਿਲ ਜਾਵੇਗਾ। ਗਰੁੱਪ ਵਿੱਚ ਐਡ ਹੋਣ ਲਈ ਤੁਸੀਂ ਸਾਡੇ Prayer line number 6280896731 ਤੇ WhatsApp message ਕਰਕੇ ਜਾਂ ਕਾਲ ਕਰਕੇ ਆਪਣਾ ਨੰਬਰ ਐਡ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣੀ ਪ੍ਰੇਅਰ ਲਿਖਵਾਉਣਾ ਚਾਹੁੰਦੇ ਹੋ ਤਾਂ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਜਾਂ WhatsApp 'ਤੇ ਮੈਸੇਜ ਕਰਕੇ ਲਿਖਵਾ ਸਕਦੇ ਹੋ। ਨੇਮ ਲਿਖਵਾਉਣ ਅਤੇ ਪ੍ਰੇਅਰ ਕਰਵਾਉਣ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।